PUBG GAME ਕਾਰਨ ਮਾਨਸਿਕ ਸੰਤੁਲਨ ਗਵਾਈ ਬੈਠੇ ਨੌਜਵਾਨ ਦੀ ਅੱਜ ਸੱਤਵੇਂ ਦਿਨ ਬਿਆਸ ਦਰਿਆ 'ਚੋਂ ਮਿਲੀ ਲਾਸ਼। ਜੀ ਹਾਂ, ਦੱਸ ਦਈਏ ਕਿ ਬਾਬਾ ਦੀਪ ਸਿੰਘ ਸੇਵਾ ਦਲ ਵੈਲਫੇਅਰ ਸੁਸਾਇਟੀ ਵੱਲੋਂ ਚਲਾਈ ਜਾ ਰਹੀ ਸਰਚ ਅਭਿਆਨ ਦੇ ਤਹਿਤ ਅੱਜ ਉਹਨਾਂ ਨੂੰ ਬਿਆਸ ਦਰਿਆ ਦੇ ਵਿੱਚ ਸੱਤਵੇਂ ਦਿਨ ਲਾਸ਼ ਮਿਲ ਚੁੱਕੀ ਆ। ਦੱਸ ਦਈਏ ਕਿ ਪਿਛਲੇ ਦਿਨਾਂ ਦੇ ਵਿੱਚ ਗੱਲਬਾਤ ਕਰੀਏ ਤਾਂ ਅਕਸ਼ੇ ਕੁਮਾਰ PUBG GAME ਖੇਡਣ ਕਾਰਨ ਇਸ ਦਾ ਮਾਨਸਿਕ ਸੰਤੁਲਨ ਗਵਾ ਬੈਠਾ ਸੀ ਅਤੇ ਪਿਛਲੇ ਸ਼ੁੱਕਰਵਾਰ ਆਪਣੇ ਘਰੋਂ ਨਿਕਲ ਗਿਆ ਸੀ ਅਤੇ ਉਸਨੇ ਆਪਣੇ ਪਰਿਵਾਰ ਦੇ ਨਾਲ ਇੱਕ WhatsApp ਤੇ ਵੀਡੀਓ ਜਾਰੀ ਕੀਤੀ ਸੀ ਗੱਲਬਾਤ ਦੌਰਾਨ ਅਤੇ ਉਸਨੇ ਦੱਸਿਆ ਸੀ ਕਿ ਮੈਂ ਬਿਆਸ ਦਰਿਆ ਦੇ ਵਿੱਚ ਛਾਲ ਮਾਰਨ ਜਾ ਰਿਹਾ ਹਾਂ, ਜਿਸ ਤੋਂ ਬਾਅਦ ਪਰਿਵਾਰ ਨੇ ਬਹੁਤ ਹੀ ਸਮਝਾਇਆ, ਪਰ ਅਕਸ਼ੇ ਕੁਮਾਰ ਨੇ ਫੋਨ ਆਪਣਾ ਬੰਦ ਕਰ ਦਿੱਤਾ ਗਿਆ ਅਤੇ ਪਰਿਵਾਰ ਨੇ ਜਦ ਬਿਆਸ ਦਰਿਆ ਦੇ ਉੱਤੇ ਪਹੁੰਚਿਆ ਤਾਂ ਉਸ ਦੀਆਂ ਚੱਪਲਾਂ ਹੀ ਮਿਲੀਆਂ ਸਨ।
ਗੱਲ ਕਰਦੇ ਆ ਵੀ ਸਾਨੂੰ ਇਹ ਸੀਗਾ ਵੀ ਜਦੋਂ ਬੋਡੀ ਉੱਠਣੀ ਆ ਤੇ ਉਸੇ ਟਾਈਮ ਰਿਕਵਰ ਕੀਤੀ ਜਾਵੇ, ਕਿਉਂਕਿ ਰਾਤ ਨੂੰ ਕਈ ਵਾਰ ਜੇ ਉੱਠ ਪਏ ਫਿਰ ਤਾਂ ਬਹੁਤ ਦੂਰ ਦੂਰ ਚੱਲ ਜਾਂਦੀ ਹੈ, ਕਈ ਵਾਰ 15-15, 20-20 ਕਿਲੋਮੀਟਰ ਦੂਰ ਵੀ ਬੋਡੀ ਚੱਲ ਜਾਂਦੀ ਹੈ।
ਸੇਵਾਦਾਰਾਂ ਨੇ ਬਹੁਤ ਸਾਡੀ ਸੇਵਾ ਕੀਤੀ ਹੈ ਜੀ।
ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਆਭਾਰੀ ਹਾਂ ਇਹਨਾਂ ਨੇ ਬਹੁਤ ਬਹੁਤ ਆਭਾਰੀ।
ਅਸੀਂ ਬਹੁਤ ਬਹੁਤ ਧੰਨਵਾਦ ਹਾਂ ਜੀ। ਚਲੋ ਸਾਡੇ ਕੋਲ ਗਰੀਬਾਂ ਕੋਲ ਕੀ ਨਾਲ ਨਹੀਂ ਇਹ ਕੁਛ ਹੈ ਨਹੀਂ ਸੀ ਵੀ ਅਸੀਂ ਪੈਸੇ ਦੇ ਕੇ ਇਹਨੂੰ ਲੱਭ ਸਕਦੇ, ਪਰ ਚਲੋ ਸਾਡੇ ਵਾਸਤੇ ਬਹੁਤ ਸੇਵਾ।
ਇਸ ਉਹਨੇ ਸਾਡਾ ਬਹੁਤ ਸਾਥ ਦਿੱਤਾ ਵਾ, ਬਹੁਤ ਬਹੁਤ ਆਭਾਰੀ ਅਸੀਂ ਇਹਨਾਂ ਦੇ।
ਹਾਂਜੀ।
ਧੰਨਵਾਦ, ਸਾਰੀ ਉਮਰ ਨਹੀਂ ਭੁੱਲ ਸਕਦੇ ਜੀ, ਇਹੋ ਜਿਹਾ ਕੰਮ ਹੋਇਆ ਵਾ।
ਭਾਈ ਸਾਹਿਬ, ਤਕਰੀਬਨ ਸਾਡੀ ਟੀਮ ਨੂੰ ਚੌਥਾ ਦਿਨ ਹੋ ਚੁੱਕਾ ਹੈ ਜਿੱਦਣ ਸਾਨੂੰ ਬਾਈ ਜੀ ਨੇ ਬੁਲਾਇਆ ਸੀਗਾ। ਗੱਲ ਕਰਦੇ ਆ ਵੀ ਸਾਨੂੰ ਇਹ ਸੀਗਾ ਵੀ ਜਦੋਂ ਬੋਡੀ ਉੱਠਣੀ ਆ ਤੇ ਉਸੇ ਟਾਈਮ ਰਿਕਵਰ ਕੀਤੀ ਜਾਵੇ, ਕਿਉਂਕਿ ਰਾਤ ਨੂੰ ਕਈ ਵਾਰ ਜੇ ਉੱਠ ਪਏ ਫਿਰ ਤਾਂ ਬਹੁਤ ਦੂਰ ਦੂਰ ਚੱਲ ਜਾਂਦੀ ਹੈ, ਕਈ ਵਾਰ 15-15, 20-20 ਕਿਲੋਮੀਟਰ ਦੂਰ ਵੀ ਬੋਡੀ ਚੱਲ ਜਾਂਦੀ ਹੈ। ਤੇ ਅੱਜ ਅਸੀਂ ਸਵੇਰੇ ਸਾਡੀ ਟੀਮ ਆਈ ਸੀ, ਆਣ ਕੇ ਜਦੋਂ ਬੋਟ ਪਾ ਕੇ ਤਾਂ ਮੇਰਾ ਖਿਆਲ 4 ਕਿਲੋਮੀਟਰ ਦੂਰ ਗਏ ਆ। ਫਿਰ ਜਦੋਂ ਮਤਲਬ ਉਹੀ 3-4 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਬੋਡੀ ਉੱਠ ਕੇ ਜਦੋਂ ਚੱਲ ਪਈ ਆ ਤੇ ਫਿਰ ਇਹਨਾਂ ਨੇ ਜਾ ਕੇ ਰਿਕਵਰ ਕਰ ਲਈ ਹੈ। ਤੇ ਅਸਲ ਦੇ ਵਿੱਚ ਜਦੋਂ ਨਾ ਪਾਣੀ ਕਿਸ਼ਤੀ ਬੋਟ ਜਾਂਦੀ ਹੈ, ਪਾਣੀ ਹਿਲਦਾ ਵੀ ਹੈ, ਤੇ ਪਾਣੀ ਹਿਲਦਾ ਤੇ ਉਹਦੇ ਨਾਲ ਜੇ ਕਿਤੇ ਬੋਡੀ ਇਹਦਾ ਬੋਟ ਸਾਡੀ ਲੰਘ ਗਈ ਆ ਤੇ ਪਿੱਛੇ ਬੋਡੀ ਯਕਦਮ ਉੱਪਰੋਂ ਉੱਠ ਕੇ ਤੇ ਬਾਹਰ ਨੂੰ ਆ ਗਈ ਹੈ, ਤੇ ਫਿਰ ਆਪਾਂ ਰਿਕਵਰ ਕਰਕੇ ਤੇ ਹੁਣ ਪਰਿਵਾਰ ਹਵਾਲੇ ਕਰਾਂਗੇ। ਗੱਲ ਕਰਦੇ ਆ ਵੀ ਜਿੱਦਣ ਦਾ 4 ਦਿਨ ਸਾਡੇ ਇਹੀ ਮਨ ਦੇ ਵਿੱਚ ਸੀ ਸ਼ਾਇਦ ਇਹ ਬੱਚੇ ਨੇ ਨਾ ਸੁਸਾਈਡ ਕੀਤਾ ਹੋਵੇ, ਹੋਇਆ ਵੀ ਚੱਪਲਾਂ ਲਾਹ ਕੇ ਸ਼ਾਇਦ ਉਰੇ ਪਰੇ ਹੋ ਗਿਆ ਹੋਵੇ, ਪਰ ਮਨ ਦੇ ਵਿੱਚ ਤਾਂ ਇਹ ਕਾਫੀ ਸੀਗੇ ਸ਼ੰਕੇ, ਪਰ ਅੱਜ ਜਿਹੜਾ ਬੜਾ ਮਨ ਖਰਾਬ ਆ ਪਰਿਵਾਰ ਵੱਲ ਦੇਖ ਕੇ ਕਿ ਉਹ ਜਿਹੜਾ ਬੱਚਾ ਨਹੀਂ ਰਿਹਾ। ਬਾਬਾ ਦੀਪ ਸਿੰਘ ਸੇਵਾ ਦਲ ਜਥੇਬੰਦੀ ਗੜ੍ਹਦੀਵਾਲ ਚੱਲਦੀ ਆ ਭਾਜੀ, ਇਹ ਆਪਣੀ ਨਾ ਸਾਡੀ NGO ਲਵਾਰਸ ਅਨਾਥ ਬੇਸਹਾਰੇ ਬਜ਼ੁਰਗਾਂ ਦੀ ਦੇਖਭਾਲ ਕਰਦੀ। ਸਾਡੇ ਕੋਲ 125 ਬੰਦਾ ਉੱਥੇ, ਅਸੀਂ ਇੱਕ ਆਸ਼ਰਮ ਬਣਾਇਆ, ਹੁਣ ਹਸਪੀਟਲ ਵੀ ਬਣਾਇਆ ਹੋਇਆ ਆਪਣਾ, ਚਾਰ ਐਂਬੂਲੈਂਸਾਂ ਚੱਲਦੀਆਂ। ਫਿਰ ਅਸੀਂ ਫਲੱਡ ਜਦੋਂ ਆਏ ਸੀ 2019 ਚ ਇਹ ਕਿਸ਼ਤੀਆਂ ਆਪਣੀਆਂ ਲਈਆਂ ਸੀ।
ਫਿਰ 2024 ਚ ਤਿੰਨ ਹੋਰ ਲਈਆਂ, ਹੁਣ ਚਾਰ ਕਿਸ਼ਤੀਆਂ ਸਾਡੇ ਕੋਲ। ਹੁਣ ਜਿਵੇਂ ਪੰਜਾਬ ਦੇ ਵਿੱਚ ਤਕਰੀਬਨ ਇਹੋ ਜਿਹਾ ਪਰਿਵਾਰ ਕੋਈ ਵਿਚਾਰਾ ਗਰੀਬ ਜਿਹੜੇ ਇੱਕ ਗੋਤਾਖੋਰਾਂ ਦਾ ਪੈਸਾ ਨਹੀਂ ਦੇ ਸਕਦੇ, ਪਰ ਤੁਸੀਂ ਵੀ ਇੱਕ ਸੰਪਰਕ ਕੀਤਾ ਹੈ, ਗੋਤਾਖੋਰ ਪੈਸਾ ਹੀ ਬਹੁਤ ਮੰਗਦੇ। ਪ੍ਰਸ਼ਾਸਨ ਕੋਲ ਇਹੋ ਜਿਹੇ ਸਿਸਟਮ ਹੀ ਹੈ ਨਹੀਂ ਜਿਹੜਾ ਪ੍ਰਸ਼ਾਸਨ ਆਣ ਕੇ ਕਰ ਲਏ। ਪ੍ਰਸ਼ਾਸਨ ਇੱਥੋਂ ਤੱਕ ਸਾਨੂੰ ਸਾਡੀ ਸੰਸਥਾ ਨਾਲ ਸੰਪਰਕ ਕਰਦੇ, ਤੇ ਫਿਰ ਅਸੀਂ ਜਿਹੜਾ ਇਹਨੂੰ ਬਿਲਕੁਲ ਫ੍ਰੀ ਸੇਵਾ, ਆਪਣਾ ਪ੍ਰਸ਼ਾਦਾ ਪਾਣੀ ਵੀ, ਚਾਹ ਵੀ ਪਰਿਵਾਰ ਤੋਂ ਨਹੀਂ ਅਸੀਂ ਪੀ ਜੀ। ਵੀ ਦੁਖੀ ਪਰਿਵਾਰ ਹੁੰਦਾ, ਉਹਦਾ ਵਿਚਾਰੇ ਪਹਿਲਾਂ ਹੀ ਬੁਰੇ ਹਾਲ ਹੁੰਦੇ, ਜਾਣ ਕੇ ਜਿਹੜੀ ਇਹਨਾਂ ਨੂੰ ਸੇਵਾ ਕਰਕੇ ਪਰਿਵਾਰ ਨੂੰ ਅਸੀਂ ਅੱਜ ਬੋਡੀ ਦੇ ਕੇ।